ਸਰ, ਆਪਣਾ ਨਾਮ ਦੱਸ ਦਿਓ ਤੇ ਅੱਜ ਜਿਹੜਾ ਤਿਉਹਾਰ ਮਨਾ ਰਹੇ ਹੋ, ਕੀ ਤਿਉਹਾਰ ਹੈਗਾ?
ਮੇਰਾ ਨਾਮ ਪਾਸਟਰ ਰੋਹਿਤ ਸੰਧੂ ਹੈ ਔਰ ਇਹ ਜਿਹੜਾ ਤਿਉਹਾਰ ਹੈ, ਈਸਟਰ ਦਾ ਤਿਉਹਾਰ ਹੈ, ਪਵਿੱਤਰ ਤਿਉਹਾਰ ਹੈ, ਜਿਸ ਦਿਨ ਪ੍ਰਭੂ ਯੀਸ਼ੂ ਮਸੀਹ ਮੌਤ ਔਰ ਸ਼ੈਤਾਨ ਤੇ ਫਤਿਹ ਪਾ ਕੇ ਮੁਰਦਿਆਂ ਚੋਂ ਜੀ ਉੱਠੇ ਹੈ ਔਰ ਪੂਰੇ ਸੰਸਾਰ ਭਰ ਵਿੱਚ, ਵਿਸ਼ਵ ਭਰ ਵਿੱਚ ਇਹ ਤਿਉਹਾਰ ਮਨਾਇਆ ਜਾ ਰਿਹਾ ਹੈ।
ਸਰ, ਕਿੱਥੇ ਕਿੱਥੇ ਮਨਾਇਆ? ਬਟਾਲੇ ਦੇ ਵਿੱਚ ਕਿੱਥੇ ਮਨਾਇਆ ਜਾ ਰਿਹਾ ਹੈ ਜਗ੍ਹਾ ਤੇ?
ਜੀ, ਬਟਾਲੇ, ਹਰ ਪੂਰੇ ਵਿਸ਼ਵ ਭਰ ਵਿੱਚ ਮਨਾਇਆ ਜਾ ਰਿਹਾ ਹੈ। ਦੁਨੀਆ ਦੀ ਹਰ ਕੰਟਰੀ ਦੇ ਵਿੱਚ ਪਰਮੇਸ਼ਵਰ ਦਾ ਇਹ ਪਵਿੱਤਰ ਤਿਉਹਾਰ, ਈਸਟਰ ਤਿਉਹਾਰ ਮਨਾਇਆ ਜਾ ਰਿਹਾ ਹੈ।
ਸੰਗਤਾਂ 'ਚ ਕਿੰਨਾ ਕੁ ਉਤਸ਼ਾਹ ਹੈਗਾ ਇਹਦੇ ਵਿੱਚ?
ਸੰਗਤਾਂ 'ਚ ਬਹੁਤ ਉਤਸ਼ਾਹ ਹੈ, ਕਿਉਂਕਿ ਇੱਕ ਪ੍ਰਭੂ ਯੀਸ਼ੂ ਮਸੀਹ ਹੀ ਇੱਕਮਾਤਰ ਐਸੇ ਪਰਮੇਸ਼ਵਰ ਹੋਏ ਆ ਜਿਹੜੇ ਮੁਰਦਿਆਂ ਚੋਂ ਜੀ ਉੱਠੇ ਆ। ਔਰ ਇਸੇ ਲਈ ਪੂਰੀ ਸੰਗਤ, ਪੂਰੇ ਪਾਸਟਰ ਸਾਹਿਬਾਨ, ਹਰ ਜਗ੍ਹਾ ਐਸੋਸੀਏਸ਼ਨ ਪੂਰੇ ਉਤਸ਼ਾਹਪੂਰਵਕ ਇਸ ਤਿਉਹਾਰ ਨੂੰ ਮਨਾ ਰਹੇ ਆ, ਕਿਉਂਕਿ ਪ੍ਰਭੂ ਯੀਸ਼ੂ ਮਸੀਹ ਮੁਰਦਿਆਂ ਚੋਂ ਜੀ ਉੱਠੇ ਆ।
ਕੀ ਸੰਦੇਸ਼ ਦੇਣੇ ਚਾਹੁੰਦੇ ਬਾਕੀ ਸੰਗਤ?
ਜੀ, ਇਹ ਸੰਦੇਸ਼ ਮੇਰਾ ਇਹ ਹੈ ਸਭ ਨੂੰ ਕਿ ਪ੍ਰਭੂ ਯੀਸ਼ੂ ਮਸੀਹ ਇਨਸਾਨ ਜੋ ਗੁਨਾਹ ਦੇ ਵਿੱਚ ਸੀ, ਉਹਨਾਂ ਦੇ ਲਈ ਆਏ, ਮਾਰੇ ਗਏ, ਗਾੜੇ ਗਏ ਤੇ ਮੁਰਦਿਆਂ ਚੋਂ ਜੀ ਉੱਠੇ, ਕਿ ਜੋ ਕੋਈ ਉਹਨਾਂ ਤੇ ਵਿਸ਼ਵਾਸ ਕਰਦਾ ਹੈ, ਉਹ ਅਨੰਤ ਜੀਵਨ ਪਾਏਗਾ। ਔਰ ਇਸੇ ਲਈ ਅਸੀਂ ਪ੍ਰਭੂ ਯੀਸ਼ੂ ਮਸੀਹ ਤੇ ਵਿਸ਼ਵਾਸ ਕਰਦੇ ਹਾਂ, ਕਿਉਂਕਿ ਉਹ ਮੁਰਦਿਆਂ ਤੇ ਜਿਉਂਦਿਆਂ ਦੋਨਾਂ ਦੇ ਪਰਮੇਸ਼ਵਰ ਨੇ।